ਇੱਕ ਸਮੇਂ ਦੀ ਗੱਲ ਹੈ, ਇੱਕ ਛੋਟਾ ਜਿਹਾ ਪਿੰਡ ਨਦੀ ਦੇ ਕਿਨਾਰੇ ਵਸਿਆ ਹੋਇਆ ਸੀ। ਉਸ ਪਿੰਡ ਵਿੱਚ ਇੱਕ ਮੰਦਰ ਸੀ, ਜਿੱਥੇ ਇੱਕ ਪੁਜਾਰੀ ਹਰ ਰੋਜ਼ ਪੂਜਾ ਕਰਿਆ ਕਰਦਾ ਸੀ। ਇੱਕ ਵਾਰ ਮਾਨਸੂਨ ਦੇ ਮੌਸਮ ਦੌਰਾਨ ਬਹੁਤ ਜ਼ਿਆਦਾ ਮੀਂਹ ਪਿਆ, ਜਿਸ ਕਾਰਨ ਨਦੀ ਵਿੱਚ ਹੜ੍ਹ ਆ ਗਿਆ ਅਤੇ ਪਿੰਡ ਵਿੱਚ ਪਾਣੀ ਭਰਨ ਲੱਗਿਆ। ਸਾਰੇ ਪਿੰਡ ਵਾਲੇ ਆਪਣੀ ਜਾਨ ਬਚਾਉਣ ਲਈ ਪਿੰਡ ਨੂੰ ਖਾਲੀ ਕਰਨ ਲੱਗੇ। ਪਿੰਡ ਦਾ ਇੱਕ ਆਦਮੀ ਮੰਦਰ ਦੇ ਵੱਲ ਗਿਆ ਅਤੇ ਪੁਜਾਰੀ ਨੂੰ ਬੋਲਿਆ, ਪੁਜਾਰੀ ਜੀ, ਨਦੀ ਵਿੱਚ ਹੜ੍ਹ ਆ ਗਿਆ ਹੈ, ਪੂਰਾ ਪਿੰਡ ਡੁੱਬ ਰਿਹਾ ਹੈ ਅਤੇ ਇਹ ਮੰਦਰ ਵੀ ਡੁੱਬ ਜਾਵੇਗਾ। ਤੁਸੀਂ ਸਾਡੇ ਨਾਲ ਸੁਰੱਖਿਅਤ ਜਗ੍ਹਾ ਤੇ ਚੱਲੋ। ਪੁਜਾਰੀ ਨੇ ਜਵਾਬ ਦਿੱਤਾ, ਓ ਮੂਰਖੋ, ਮੈਂ ਤੁਹਾਡੇ ਵਰਗਾ ਨਾਸਤਿਕ ਨਹੀਂ ਹਾਂ। ਮੈਨੂੰ ਆਪਣੇ ਪਰਮਾਤਮਾ ਉੱਪਰ ਪੂਰਾ ਵਿਸ਼ਵਾਸ ਹੈ। ਮੈਨੂੰ ਮੇਰੇ ਪਰਮਾਤਮਾ ਨੇ ਬਚਾ ਲੈਣਾ ਹੈ। ਮੈਂ ਮੰਦਰ ਦੇ ਵਿੱਚ ਹੀ ਰਹਾਂਗਾ, ਤੁਸੀਂ ਚਲੇ ਜਾਓ। ਫਿਰ ਉਹ ਆਦਮੀ ਉੱਥੋਂ ਚਲਿਆ ਗਿਆ। ਉਸ ਤੋਂ ਬਾਅਦ ਹੌਲੀ-ਹੌਲੀ ਮੰਦਰ ਵਿੱਚ ਪਾਣੀ ਭਰਨ ਲੱਗਿਆ ਅਤੇ ਬਹੁਤ ਜਲਦੀ ਹੀ ਪਾਣੀ ਦਾ ਪੱਧਰ ਪੁਜਾਰੀ ਦੇ ਲੱਕ ਤੱਕ ਆ ਗਿਆ, ਤਾਂ ਪੁਜਾਰੀ ਕੁਰਸੀ ਉੱਪਰ ਚੜ੍ਹ ਗਿਆ। ਕੁਝ ਸਮੇਂ ਬਾਅਦ ਇੱਕ ਕਿਸ਼ਤੀ ਵਾਲਾ ਉੱਥੇ ਆਇਆ ਅਤੇ ਬੋਲਿਆ, ਪੁਜਾਰੀ ਜੀ, ਮੈਂ ਤੁਹਾਨੂੰ ਬਚਾਉਣ ਆਇਆ ਹਾਂ, ਜਲਦੀ ਤੋਂ ਜਲਦੀ ਕਿਸ਼ਤੀ ਵਿੱਚ ਆ ਜਾਓ। ਪੁਜਾਰੀ ਨੇ ਉਸ ਕਿਸ਼ਤੀ ਵਾਲੇ ਨੂੰ ਵੀ ਉਹੀ ਕਿਹਾ ਜੋ ਪਹਿਲਾਂ ਆਦਮੀ ਨੂੰ ਕਿਹਾ ਸੀ ਅਤੇ ਕਿਸ਼ਤੀ ਵਿੱਚ ਜਾਣ ਤੋਂ ਮਨ੍ਹਾ ਕਰ ਦਿੱਤਾ। ਫਿਰ ਉਹ ਕਿਸ਼ਤੀ ਵਾਲਾ ਉੱਥੋਂ ਚਲਿਆ ਗਿਆ। ਹੁਣ ਪਾਣੀ ਦਾ ਪੱਧਰ ਛੱਤ ਤੱਕ ਵੱਧ ਗਿਆ ਸੀ, ਇਸ ਲਈ ਪੁਜਾਰੀ ਮੰਦਰ ਦੀ ਛੱਤ ਉੱਪਰ ਚੜ੍ਹ ਗਿਆ। ਉਸ ਤੋਂ ਬਾਅਦ ਇੱਕ ਹੈਲੀਕਾਪਟਰ ਉੱਥੇ ਆਇਆ। ਉਹਨਾਂ ਨੇ ਪੁਜਾਰੀ ਨੂੰ ਬਚਾਉਣ ਲਈ ਇੱਕ ਰੱਸੀ ਵਾਲੀ ਪੌੜੀ ਮੰਦਰ ਵੱਲ ਸੁੱਟੀ। ਪੁਜਾਰੀ ਜੀ, ਜਲਦੀ ਨਾਲ ਪੌੜੀ ਉੱਪਰ ਚੜ੍ਹ ਕੇ ਹੈਲੀਕਾਪਟਰ ਵਿੱਚ ਆ ਜਾਓ। ਪੁਜਾਰੀ ਨੇ ਫਿਰ ਮਨ੍ਹਾ ਕਰ ਦਿੱਤਾ ਅਤੇ ਉਹੀ ਕਿਹਾ ਜੋ ਪਹਿਲਾਂ ਆਦਮੀ ਅਤੇ ਕਿਸ਼ਤੀ ਵਾਲੇ ਨੂੰ ਕਿਹਾ ਸੀ। ਇਸ ਤੋਂ ਬਾਅਦ ਉਹ ਹੈਲੀਕਾਪਟਰ ਉੱਥੋਂ ਚਲਿਆ ਜਾਂਦਾ ਹੈ। ਹੁਣ ਪੁਜਾਰੀ ਪਰਮਾਤਮਾ ਨੂੰ ਪ੍ਰਾਰਥਨਾ ਕਰਨ ਲੱਗਿਆ ਕਿ ਉਹ ਉਸ ਦੀ ਰੱਖਿਆ ਕਰਨ। ਫਿਰ ਹੌਲੀ-ਹੌਲੀ ਉਹ ਮੰਦਰ ਪਾਣੀ ਵਿੱਚ ਡੁੱਬ ਗਿਆ ਅਤੇ ਪੁਜਾਰੀ ਵੀ ਡੁੱਬ ਕੇ ਮਰ ਗਿਆ। ਉਸ ਤੋਂ ਬਾਅਦ ਉਸ ਦੀ ਆਤਮਾ ਪਰਮਾਤਮਾ ਦੇ ਕੋਲ ਪਹੁੰਚੀ ਅਤੇ ਗੁੱਸੇ ਹੋ ਕੇ ਬੋਲੀ, ਹੇ ਪਰਮਾਤਮਾ, ਮੈਂ ਸਾਰੀ ਜ਼ਿੰਦਗੀ ਤੁਹਾਡੀ ਪੂਜਾ ਕੀਤੀ, ਤੁਹਾਡੇ ਤੇ ਵਿਸ਼ਵਾਸ ਰੱਖਿਆ, ਪਰ ਜਦੋਂ ਮੈਨੂੰ ਤੁਹਾਡੀ ਸਭ ਤੋਂ ਜ਼ਿਆਦਾ ਲੋੜ ਸੀ, ਤੁਸੀਂ ਮੈਨੂੰ ਬਚਾਉਣ ਕਿਉਂ ਨਹੀਂ ਆਏ? ਪਰਮਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਮੂਰਖਾ, ਮੈਂ ਆਇਆ ਤਾਂ ਸੀ ਤਿੰਨ ਵਾਰ ਤੈਨੂੰ ਬਚਾਉਣ ਲਈ, ਕਦੇ ਉਸ ਪਿੰਡ ਵਾਲੇ ਦੇ ਰੂਪ ਵਿੱਚ, ਕਦੇ ਕਿਸ਼ਤੀ ਵਾਲੇ ਦੇ ਰੂਪ ਅਤੇ ਤੀਸਰੀ ਵਾਰ ਉਸ ਹੈਲੀਕਾਪਟਰ ਵਿੱਚ। ਉਹਨਾਂ ਤਿੰਨਾਂ ਰੂਪਾਂ ਵਿੱਚੋਂ ਮੈਂ ਹੀ ਤੈਨੂੰ ਬਚਾਉਣ ਆਇਆ ਸੀ। ਪਰਮਾਤਮਾ ਨੇ ਕਿਹਾ, ਤੁਸੀਂ ਜੋ ਮੰਗਦੇ ਹੋ ਮੈਂ ਜ਼ਰੂਰ ਦਿੰਦਾ ਹਾਂ। ਤੁਸੀਂ ਮਜ਼ਬੂਤ ਬਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਬੁਰਾ ਸਮਾਂ ਦਿੰਦਾ ਹਾਂ, ਜਿਸ ਦਾ ਸਾਹਮਣਾ ਕਰਕੇ ਤੁਸੀਂ ਮਜ਼ਬੂਤ ਬਣਦੇ ਹੋ। ਤੁਸੀਂ ਗਿਆਨੀ ਬਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਸਮੱਸਿਆਵਾਂ ਦਿੰਦਾ ਹਾਂ, ਜੋ ਤੁਹਾਨੂੰ ਅਨੁਭਵੀ ਅਤੇ ਗਿਆਨੀ ਬਣਾਉਂਦੀਆਂ ਹਨ। ਤੁਸੀਂ ਬਹਾਦਰ ਬਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਖਤਰੇ ਦਿੰਦਾ ਹਾਂ, ਜਿਨ੍ਹਾਂ ਦਾ ਸਾਹਮਣਾ ਕਰਕੇ ਤੁਸੀਂ ਬਹਾਦਰ ਬਣਦੇ ਹੋ। ਤੁਸੀਂ ਪਿਆਰ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਮਾਂ-ਬਾਪ ਅਤੇ ਪੂਰਾ ਪਰਿਵਾਰ ਦਿੰਦਾ ਹਾਂ, ਫਿਰ ਵੀ ਤੁਸੀਂ ਇਨਸਾਨ ਮੇਰੇ ਤੋਂ ਦੁਖੀ ਹੋ। ਅਗਰ ਤੁਸੀਂ ਮੈਨੂੰ ਨਹੀਂ ਪਹਿਚਾਣਦੇ ਹੋ, ਮੇਰੇ ਇਸ਼ਾਰਿਆਂ ਨੂੰ ਨਹੀਂ ਸਮਝਦੇ ਹੋ, ਤਾਂ ਇਸ ਵਿੱਚ ਦੱਸੋ ਮੇਰੀ ਕੀ ਗਲਤੀ ਹੈ? ਦੋਸਤੋ, ਚੰਗੇ ਲੋਕਾਂ ਨਾਲ ਕਦੇ ਬੁਰਾ ਨਹੀਂ ਹੁੰਦਾ। ਉਹ ਬਸ ਪਰਮਾਤਮਾ ਦੇ ਇਸ਼ਾਰਿਆਂ ਨੂੰ ਨਹੀਂ ਸਮਝ ਪਾਉਂਦੇ, ਉਹਨਾਂ ਦਾ ਗਲਤ ਮਤਲਬ ਕੱਢ ਲੈਂਦੇ ਹਨ। ਤੁਸੀਂ ਪਰਮਾਤਮਾ ਉੱਪਰ ਵਿਸ਼ਵਾਸ ਰੱਖਦੇ ਹੋ, ਪਰ ਕੀ ਤੁਸੀਂ ਪਰਮਾਤਮਾ ਨੂੰ ਜਾਣਦੇ ਹੋ? ਕੀ ਤੁਸੀਂ ਪਰਮਾਤਮਾ ਦੇ ਸੰਕੇਤਾਂ ਨੂੰ ਸਮਝਦੇ ਹੋ? ਪਰਮਾਤਮਾ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ, ਬਲਕਿ ਪਰਮਾਤਮਾ ਸਾਨੂੰ ਉਹ ਦਿੰਦਾ ਹੈ ਜਿਸ ਦੀ ਸਾਨੂੰ ਜ਼ਰੂਰਤ ਹੁੰਦੀ ਹੈ।